ਸਰ ਆਪਣਾ ਨਾਮ ਦੱਸੋ ਤਾਂ ਕੀ ਹੋ ਗਾ ਮੇਰਾ ਨਾਮ ਰਕੀਸ਼ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਭਾਜੀ ਆਪਾਂ ਜੈਸਨਗਰ ਸ਼੍ਰਮਾਵਾਂਗਰ ਦੇ ਰਹਿਣ ਵਾਲੇ ਹਾਂਜੀ ਕੀ ਗੱਲ ਹੋਈ 17 ਤਰੀਕ ਨੂੰ ਆਪ ਨੂੰ 8:00 9:00 ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਣਦੇ ਸੀ ਤਾਂ ਇਹ ਉਹ ਗੱਡੀ ਆਈ ਸ਼ਰਾਬ ਪੀਤੀ ਹੋਈ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ ਬੇਟੀ ਮੇਰੀ ਪੋਰਟੋ ਥਲੇ ਦੇਤੀ ਤੇ ਜੀਟੇ ਨੂੰ ਕਾਰ ਦੇ ਵਿੱਚ ਘਿਸ ਕੇ ਅਨਨ ਕਿੱਲਾ ਤੇ ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭਾ ਗਏ ਪਰ ਠੀਕ ਆ ਗਿਆ ਅਨਨ ਬੇਟਾ ਸਤਿਵੋ ਹੋ ਚੁੱਕਾ ਤੇ ਇੰਨੇ ਦਿਨ ਤੱਕ ਦੇਖੋ ਕੋ ਪੁਲਿਸ ਵਾਲਾ ਕੋਈ ਰੈਸਟ ਗੀਤ ਪੁਲਸ ਵਾਲਾ ਜੂਨੀਅਰ ਹੀ ਪੁੱਛਿਆ ਉਹ ਕਹਿੰਦੇ ਸਿਰਫ ਉਹਨਾਂ ਦੇ ਪਿਤਾ ਜੀ ਖੜੇ ਨੇ ਪਾਤੀਆਂ ਦੀ ਕੋਈ ਹਿੰਦਕ ਕੋਈ ਕਾਰਵਾਈ ਨਹੀਂ ਪਾਈ ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਸੁਣਵਾਈ ਹੁੰਦੀ ਫੇ ਤੁਹਾਡੀ ਪੁਲਿਸ ਵਾਲਾ ਕਿਉਂ ਨਹੀਂ ਪੁਲਿਸ ਮਿਲੀ ਹੈ ਜੀ ਕਿੱਡੀ ਗੱਲ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਕੋਈ ਸਾਡੀ ਮਦਦ ਨਹੀਂ ਕਰਦਾ ਵੇ ਬੈਟਰੀ ਉਸ ਟਾਈਮ ਓਕੇ ਦੇ ਮੋਟ ਹੋ ਗਈ ਬੈਟਰੀ ਤਿੰਨ ਦੇਰ ਬਾਅਦ ਫਿਰ ਹਾਸ ਹੋ ਗਈ ਹੈ ਅੱਛਾ ਜੀ ਤੇ ਇਹ ਗੱਡੀ ਨਾ ਰੋਦੇ ਸੀ ਨਾ ਕਿਤੇ ਚੁੰਦੇ ਨਾ ਭਾਈ ਪਾਲਾ ਨਾ ਸਹੀ ਦਿੱਤੀ ਹੈ ਡਿਕਲੇਅਰ ਕਰ ਦਿੱਤਾ ਹੈ ਜੀ ਹੁਣ ਇੱਥੇ ਵੀ ਪੋਸਟਮਾਨ ਦੇ ਪੁਲਿਸ ਆਈ ਹੈ ਤੇ ਪਰ ਅਜੇ ਤੱਕ ਕੋਈ ਕਾਰਵਾਈ ਪੁਲਿਸ ਵੱਲ ਕੀਤੀ ਗਈ ਕੋਈ ਹੋਰ ਕੀ ਮੰਗੀ ਕਰਦੇ ਪ੍ਰਸ਼ਾਸਨ ਕੋਲੋਂ ਕੋਪਾ ਪ੍ਰਸ਼ਾਸਨ ਸਾਡੀ ਮਦਦ ਕੀਤੀ ਜਾਵੇ ਨਿਆਂ ਦਿੱਤਾ ਚਾਹੁੰਦੇ ਹਾਂ ਤੇ ਜਿਹੜੇ ਗੱਡੀ ਵਾਲੇ ਸੀ ਪਤਾ ਲੱਗਾ ਕਿਥੋਂ ਦੇ ਰਹਿਣ ਵਾਲੇ ਸੀ ਕੀ ਸੀ ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਸੀ ਸਾਡਾ ਪਤਾ ਕਾਮਕਿਨਿਕਲੀ ਆ ਬੰਦਾ ਜਿਹੜਾ ਰਾਈ ਐਕਸੀਡੈਂਟ ਲੜ ਕੇ ਗਿਆ ਟੋਈ ਦਾ ਰਹਿਣ ਵਾਲਾ ਸਮਝਦੇ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜ ਤੱਕ ਪੁਲਿਸ ਹੱਤਖਾਲੀ ਖਾਲੀ ਹਾਂਜੀ ਦੱਸੋ ਤਾਂ ਕੀ ਮੇਰਾ ਲੰਮੀ ਦੇਖ ਰਹੀ ਕੰਦੇ ਹਾਂਜੀ ਲੈ ਵੀ ਦਰਸ਼ਨਾ ਕੋ ਭੇਜਣ ਲਈ ਹਾਂਜੀ ਅਕਸੀਦੈਂਟ ਕੱਤੀ ਬਹੁਤ ਜਿੜੀ ਹੈ ਉਹ ਜਦੋਂ 400 ਅੱਗੇ ਨੇ ਪ੍ਰਾਰ ਹੋ ਗਏ ਪੁਲਿਸ ਨੇ ਹਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਕੋਈ ਨਾ ਹੀ ਤੇ ਰਿਪੋਰਟ ਪਾਇਆ ਜੀ ਜੇ ਬੇਟੇ ਸਾਡੀ ਡੈਥ ਹੋ ਗਈ ਹੈ ਰਾਤ ਨੂੰ ਬੇਟੀ ਸਾਡੀ ਜਿਹੜੀ ਹੈ ਉਹ ਕ੍ਰਿਟੀਕਲ ਕੰਡੀਸ਼ਨ ਚ ਹੈ ਜੀ ਉਹਦਾ ਵੀ ਲੈ ਸਮੇਂ ਕੁਝ ਪਤਾ ਨਹੀਂ ਲੱਗ ਰਿਹਾ ਬਾਕੀ ਅਸੀਂ ਉਹ ਨਾਲ ਅਸਮਾਨ ਨੂੰ ਕਰਾਂ ਪਰ ਇਹ ਆਈਡੀ ਉੱਤੇ ਕਰੋ ਹੰਤ ਤੱਕ ਕੋਈ ਨਹੀਂ ਵਸ ਗਿਆ ਪਰ ਅੰਗੀ ਹੋਈ ਨਾ ਹੋਈ ਤੇ ਅਸੀਂ ਚੱਤਾ ਜਾਣ ਦੀ ਦਰਾਂਗੇ ਪਰ ਅੰਦਰ ਰਿਸ਼ਵਤ ਨੂੰ ਕਰੂੰ ਇਹ ਹੀ ਉਮੀਦ ਰੱਖਦੇ ਆਂ ਕਿ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਖੜਾ ਕੀਤਾ ਜਾਵੇ ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਵਿਧਵਾ ਜੀ ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਮੇਨ ਹੈਗਾ ਜੀ ਉਸ ਪ੍ਰਸ਼ਾਸਨ ਦਾ ਨਾਚਰ ਜਿਹੜਾ ਆ ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ ਅਸੀਂ ਕੱਲ ਮਿਲੇ ਸੀ ਇਹਨਾਂ ਨੇ ਉਹਨਾਂ ਦੇ ਫਾਦੇ ਖਾਣ ਨੂੰ ਜੈਸਟ ਕੀਤਾ ਸੋਮਵਾਰ ਦਾ ਹੋਇਆ ਹੈ ਪਰ ਲੇਕਿਨ ਉਹਨਾਂ ਦੇ ਜਿਹੜੇ ਮੇਨ ਬੰਦੇ ਨੇ ਉਹਨਾਂ ਕੋਕੇ ਪਹੁੰਚ ਨਹੀਂ ਪਾਈ ਤੇ ਨਾ ਹੀ ਹਾਲੇ ਤੱਕ ਕੋਈ ਸਾਨੂੰ ਜਵਾਬ ਦਿੱਤਾ ਜਾ ਰਿਹਾ ਉਹ ਬੱਚੇ ਦੀ ਫਾਦੇ ਦੀ ਗੱਲ ਹੋ ਰਹੀ ਹੈ ਮੈਨੂੰ ਸਭ ਪਤਾ ਹੈ ਬੱਚੇ ਦੇ ਨਾਲ ਗੱਲ ਹੋਈ ਆ ਗਵੰਛਦੀਪ ਨਾਮ ਜਿਹੜਾ ਆ ਉਹ ਬੱਚੇ ਦਾ ਆ ਰਿਹਾ ਉਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਲਾਇਸੈਂਸ ਫਾਈਲ ਸਰ ਮਿਲੇ ਨੇ ਉਹਦੇ ਚਿੱਤ ਲਿਸੈਂਸ ਉਹ ਬਾਤ ਲਈਦਾ ਆ ਤੇ ਹਲੇ ਤੱਕ ਕੋਈ ਤੁਹਾਨੂੰ ਜਵਾਬ ਨਹੀਂ ਮਿਲਿਆ ਕਿ ਕੀ ਅੱਗੇ ਕਾਰਜ ਕਰ ਰਹੇ ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾਲ ਸੁਣਵਾਈ ਕਿਤੇ ਹੋਈ ਤੇ ਹਾਂਜੀ ਸਰ ਆਪਣਾ ਨਾਮ ਦੱਸ ਕੇ ਤੇ ਜਿਹੜਾ ਮੇਰਾ ਨਾਮ ਵਿਜੇ ਪਾਲ ਜੱਜ ਹਾਂਜੀ ਕੀ ਬਾਤ ਦਾ ਜਿਹੜਾ ਮਸਲਾ ਬਾਤ ਦਾ ਹੈ ਜੀ ਸੋ ਬੜਾ ਛੋਟਾ ਭਰਾ ਘੜਾਪਤੀ ਜਗਤਪਤੀ ਜੀ ਆਦਵਾਰ ਜੀ ਦਗਾ ਮਾਥਾ ਤੇ ਆ ਰਹੀ ਹੈ ਜਲਾ ਫਾਉਂਡਲ ਕੋਲ ਤੋਂ ਪਿੱਛੋਂ ਗੱਡੀ ਆਈ ਹੈ ਸ਼ਰਾਬ ਕੀਤੀ ਮੁੰਡਿਆਂ ਨੇ ਉਹਨਾਂ ਨੇ ਉਹਨਾਂ ਨੂੰ ਮਾਰਿਆ ਬੇਟੀ ਸਿੱਧਾ ਪੁਲ ਤੋਂ ਥੱਲੇ ਚਲੀ ਗਈ ਤੇ ਬੇਟੇ ਨੂੰ ਕਿਸੇ ਕਿਰੇਸ ਦੇ ਕਿਰੇਸ ਨੇ ਬੁਗਾਲ ਘਾਟਾ ਤੇ ਪਾਟੇ ਜਾਂ ਨਾ ਕੋਈ ਇੰਜਰ ਕੋਈ ਜਨੇ ਗਾਣ ਬਾਲ ਘਾਟੇ ਕਿਹਾ ਤੇ ਹਾਲੇ ਤੱਕ ਸਾਡੇ ਕੋਈ ਸੁਨਾਵ ਨਹੀਂ ਕੋਈ ਪੁਨਸ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਸ ਇਹ ਕੰਮ ਕਰ ਰਹੇ ਆ ਜੀ ਕਰ ਰਹੇ ਆ ਜੀ ਅੱਜ ਅਸੀਂ ਕਾਨੂੰਨਾਂ ਦੇ ਸਾਹਮਣੇ ਡਿਕਲੇਅਰ ਕਰਤਾ ਜੀ ਅਮਨਦੀਪ ਹਸਰਾ ਰਹਿ ਕੇ ਸਾਡੇ ਬੇਟਾ ਜਿਹੜਾ ਪੂਰਾ ਹੋਣਾ ਅਸੀਂ ਉਹ ਪੋਸਟਮਾਰਟਮ ਕਰਾ ਲਾਏ ਆ ਸਾਡੀ ਕੋਈ ਸਮਝ ਨਹੀਂ ਕੋਈ ਕੁਛ ਨਹੀਂ ਕੀ ਸਮਝ ਆ ਪੁਲਿਸ ਕਿਉਂ ਨਹੀਂ ਕਰ ਕਾਰਵਾਈ ਕੀਤੀ ਕਾਰਵਾਈ ਜੀ ਅਸੀਂ ਦੁਕਾਨੇ ਪੁਲਿਸ ਵੱਲ ਹੱਲੀ ਹੋਈ ਹੈ ਜੋ ਕਿ ਇਹ ਤਿੰਨ ਦਿਨਾਂ ਵਿੱਚ ਜਿਹੜਾ ਇਹ ਬੰਦਾ ਨਹੀਂ ਫੜ ਸਕਦੇ ਤੇ ਪੁਲਿਸ ਵੱਲ ਦੀ ਨਿਕਮਮੀ ਪੁਲਿਸ ਇਹਨਾਂ ਨੇ ਕੀ ਮੁਕਾਦੀ ਕਰ ਪੁਲਿਸ ਕਿੰਨੀ ਕਮਰ ਸੀ ਜੀ ਇਹ ਲੜਕੇ ਦੀ ਜੀ ਜੀ 19 ਸਾਲ ਹੋ ਗਏ ਸਮਝ ਦਿਓ ਤੇਰੀ ਹਾਲਤ ਨਹੀਂ ਖਰਾਬ ਹੈ ਉਹ ਤੁਹਾਨੂੰ ਕੁਝ ਸਮਝ ਨਹੀਂ ਪਤਾ ਹੁੰਦਾ ਵਿਚਾਰੇ ਤਾਂ ਕੀ ਖਬਰ ਚਾਣ ਲੇਗਾ ਹੂੰ ਤੇ ਪੁਲਿਸ ਨੂੰ ਸਾਰਾ ਪਤਾ ਕਿਥੋਂ ਦੇ ਰਹਿਣ ਵਾਲੇ ਸਨ ਪਤਾ ਜੀ ਸਾਰੇ ਕਾਜ ਬਰਾਮਦ ਹੋ ਗਏ ਬੋਤਲਾਂ ਮਾ ਹੋਏ ਸਭ ਕੁਝ ਬਰਾਮਦ ਹੋਇਆ ਨਾਲ ਸੋਹਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਨਾਲ ਉਹ ਬਰਾਮਦ ਹੋ ਗਿਆ ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨਸ਼ੇ ਦੇ ਜੀ ਨਾਮ ਜੀ ਤੁਹਾਨੂੰ ਐਂਡ ਬੈਕ ਪਰ ਹਾਨਾ ਸਨ ਮੇਨ ਜੀ ਲੱਭੇ ਵਨ ਸ਼ਦੀਬ ਦੇ ਨਾਮ ਕੋਈ ਜਿਹੜੇ ਪਤਾ ਲੱਗਾ ਕਿ ਜਿਹੜੇ ਗੱਡੀ ਚਲਾਉਂਦੇ ਕੋਈ ਨਸ਼ੇ ਦੇ ਆਦੀ ਸੀ ਹਾਂ ਜੀ ਹਾਂ ਜੀ ਸ਼ਰਾਬ ਜੂ ਕੀਤੀ ਸੀ ਅਸੀਂ ਬਾਕੀ ਵਾਲਾ ਸਾਨੂੰ ਦੱਸ ਨਹੀਂ ਸਕਦੇ ਕਿ ਨਸ਼ੇ ਦੇ ਆਦੀ ਸੀ ਕਿ ਨਹੀਂ ਪਰ ਇਹਨਾਂ ਨੂੰ ਪਤਾ ਲੱਗਾ ਉੱਥੋਂ ਦੇ ਪਬਲਿਕ ਨੇ ਦੱਸਿਆ ਕਿ ਉਹਨਾਂ ਨੇ ਸ਼ਰਾਬ ਵੇਚ ਅੱਦ ਕੀਤੀ ਗੱ ਦੀ ਮਾਰੀ ਉਹਨਾਂ ਦੀ ਆਪਣੀ ਗੱਡੀ ਜਿਹੜੇ ਭੈਣ ਭਰਾ ਸੀ ਉਹ ਕਿਹਦੀ ਜਗ੍ਹਾ ਤੇ ਰਹਿਣ ਤੁਸੀਂ ਅਦਸ਼ੀ ਨਗਰ ਸਲਾਮਾ ਬਾਦ ਚੱਕੀ ਵਾਲੀ ਗਲੀ ਠੀਕ ਦੱਸੋ ਨਾ ਸਰ ਸਰ ਬਾਈਟ ਦਾ ਉਹ ਸਰ ਸਰ ਬਾਈਟ ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਵਾਈ ਕੀਤੀ ਗਈ ਹੈ ਕੀ ਕਾਰਵਾਈ ਕੀਤੀ ਗਈ ਹੈ ਬਾਈ ਵੀ ਰੇਟ ਕਰ ਰਹੇ ਆ ਹਾਂਜੀ ਹਾਂਜੀ ਉਹਨਾਂ ਦੇ ਘਰਾਂ 'ਚ ਗਏ ਆ ਉਹਨਾਂ ਦੇ ਮਾਤਾ ਪਿਤਾ ਮਿਲ ਗਿਆ ਸਾਰਿਆਂ ਨੂੰ ਉਹ ਮੁੰਡੇ ਪੇਸ਼ ਕਰਾ ਫਰਾਰ ਨੇ ਇਹ ਲੋਪਕੇ ਸਾਈਡ ਰਹਿੰਦੇ ਨੇ ਰਾਤੀ ਵੀ ਗਿਆ ਆ ਕੱਲ ਵੀ ਗਿਆ ਹੈ ਵੇਖ ਤੇ ਰੇਟ ਕਰ ਰਿਹਾ ਮੈਂ ਆੜਕੇ ਬੈਠ ਕੋਲ ਉਹਦਾ ਪਰਚਾ ਉਹਦੇ ਰਜਿਸਟਰਡ ਹੈ ਗ੍ਰਫਤਾਰੀ ਪਾਈ ਜਾਏਗੀ ਉਹਨਾਂ ਦੀ ਪਰ ਇਹਨਾਂ ਦਾ ਕਹਿਣਾ ਹੈ ਨਾ ਕਿ ਜਿਹੜੇ ਗੱਡੀ ਚ ਚਲਾ ਰਹੇ ਹੋ ਤੁਸੀਂ ਗ੍ਰਫਤਾਰ ਨਹੀਂ ਕੀਤਾ ਦੂਜਾ ਬੰਦਾ ਪਰਕੇ ਬਾਹ ਲਿਆ ਇਹ ਉਹੀ ਗ੍ਰਫਤਾਰ ਹੈ ਜੇ ਗ੍ਰਫਤਾਰ ਕਰਨੇ ਹੈ ਬੇ ਗ੍ਰਫਤਾਰ ਕਰਨੇ ਬਾਕੀ ਨੇ ਗੱਡੀ ਨੰਬਰ ਸਾਰਾ ਐਫਆਈਆ ਦਾ ਕੀ ਕੀਤੀ ਨਹੀਂ ਗੱਡੀ ਨੰਬਰ ਕਿਉਂ ਬਦਲਿਆ ਦੇ ਵਿੱਚ ਕਾਰਨ ਕਿਹੜਾ ਗੱਡੀ ਨੰਬਰ ਬਦਲਿਆ ਗੱਡੀ ਨੰਬਰ ਕਿੰਨੇ ਬਦਲਿਆ ਗਿਆ ਕਿ ਗੱਡੀ ਨੰਬਰ ਵੀ ਬਦਲਿਆ ਗਿਆ ਉਹ ਜੋ ਮਰਦੀ ਕਈ ਜਾਂਦਾ ਆ ਕੇ ਵੇਖ ਲੋ ਤੂੰ ਆ ਕੇ ਵੇਖੋ ਗੱਡੀ ਨੰਬਰ ਕੋਈ ਸਾਕੋ ਪੋਲੀਟੀਕਲ ਪ੍ਰੈਸ਼ਰ ਨਹੀਂ ਕੋਈ ਵੀ ਯਾਰ ਕੋਈ ਪ੍ਰੈਸ਼ਰ ਨਹੀਂ ਯਾਰ ਮੈਨੂੰ ਤੇ ਆਪ ਇਹਨਾਂ ਤੇ ਹਮਦਰਦੀ ਇਹਨਾਂ ਦਾ ਬੇਟਾ ਆ ਬੇਟੀ ਆ ਪੁਲਿਸ ਨੂੰ ਹਮਦਰਦੀ ਇਹਨਾਂ ਦੇ ਹਾਂਜੀ ਇਹਨਾਂ ਤੇ ਸਾਨੂੰ ਬਹੁਤ ਮੁੰਦਰਦੀ ਆ ਉਹਨਾਂ ਦਾ ਕਹਿਣਾ ਹੈ ਕਿ ਉਹ ਪਰਿਵਾਰ ਜਿਹੜਾ ਮੁੰਡਾ ਜਿਹੜਾ ਬਾਹਰ ਜਾਂਦਾ ਕਿਤੇ ਉਹ ਹਾਜ ਚਾ ਕੇ ਬਾਹਰ ਨਾ ਚਲੇ ਜਾਵੇ ਕਿੱਥੋਂ ਚੱਲ ਜਾਊਗਾ ਹਾਂਜੀ ਨਹੀਂ ਜਾਣ ਦਿੰਦੇ ਆਪਾਂ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਜੀ ਇਨਸਾਫ ਦੇਣ ਲਈ ਬੈਠੇ ਆ ਸਰ ਇਹਨਾਂ ਵੱਲੋਂ ਕਿਹਾ ਕਿ ਕਾਇਦਾ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਤਿੰਨ ਦਿਨ ਪ੍ਰਚਾਰ ਰਿਗੇਟਡ ਹੋਇਆ ਹੈ ਅਗਲੇ ਦਿਨ ਪ੍ਰਚਾਰ ਰਿਗੇਟਡ ਹੋ ਗਿਆ ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ ਕਾਰਵਾਈ ਕੀਤੀ ਗਈ ਹੈ ਸਰ ਇਹਦਾ ਕੋਈ ਇਹਨਾਂ ਵੱਲੋਂ ਕਿਹਾ ਕਿ ਅਰੈਸਟ ਵੀ ਨਹੀਂ ਕਰਦੇ ਇਹਦਾ ਕੋਈ ਅਰੈਸਟ ਤਾਂ ਮੈਨੂੰ 2 ਦਿਨ ਦਾ ਟਾਈਮ ਤੇ ਦਿਓ ਉਹ ਫਰਾਰ ਨੇ ਇਹਨਾਂ ਤੇ ਸਾਹਮਣੇ ਇਹਨਾਂ ਨਾਲ ਜਾ ਕੇ ਤੇ ਮੈਂ ਤੁਹਾਨੂੰ ਆਏ ਨੇ ਮੇਰੇ ਕੋਲ ਮੈਂ ਚ ਲਈ ਬੈਠੋ ਮੈਂ ਇਹਨਾਂ ਦੇ ਸਾਹਮਣੇ ਜਾਣਾ ਮੈਂ ਰੇਟ ਕਰਨ ਪੁੱਛੋ ਰਾਤ ਨੂੰ ਮੈਂ ਵੱਖਰਾ ਜਾਣਾ ਮੈਂ ਉਹਨਾਂ ਦੇ ਫ ਮੈਂ ਆਪਣੇ ਬੱਚੇ ਪੇਸ਼ ਕਰਾਉ ਉਹ ਜਦੋਂ ਕੋਈ ਪਾਸਪੋਰਟ ਜਬਤ ਕੀਤਾ ਜਾਵੇ ਬਾਹਰ ਚੱਲ ਗਿਆ ਤੇ ਪਰਿਵਾਰ ਨੂੰ ਸਾਫ਼ ਕਰਦਾ ਮਿਲੇਗਾ ਯਾਰ ਨਹੀਂ ਜਾਂਦੇ ਬਾਹਰ ਜਾਣਦ ਨੇ ਆਪਾਂ ਗ੍ਰਿਫਤਾਰੀ ਪਾਵਾਂਗੇ ਆਪਾਂ